ਪੰਜਾਬ ਦੀ ਧਰਤੀ ਨੇ ਆਪਣੇ ਇਤਿਹਾਸ ਵਿੱਚ ਖੇਡਾਂ ਦੇ ਖੇਤਰ ਵਿੱਚ ਦੇਸ਼ ਨੂੰ ਕਈ ਨਾਮੀ ਖਿਡਾਰੀ ਦਿੱਤੇ ਨੇ। ਬਹੁਤ ਸਾਰੇ ਖਿਡਾਰੀ ਅਜਿਹੇ ਨੇ ਜੋ ਵਿਸ਼ਵ ਪੱਧਰ ਉੱਤੇ ਚਮਕੇ ਅਤੇ ਉਹਨਾਂ ਦਾ ਨਾਂ ਪ੍ਰਚਲਿਤ ਵੀ ਹੋਇਆ, ਪਰ ਕਈ ਖਿਡਾਰੀ ਅਜਿਹੇ ਵੀ ਸਨ ਜਿਨ੍ਹਾਂ ਦੀਆਂ ਪ੍ਰਾਪਤੀਆਂ ਬਹੁਤ ਵੱਡੀਆਂ ਸਨ, ਪਰ ਉਹਨਾਂ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਮੁਤਾਬਕ ਬਣਦਾ ਮਾਣ ਸਤਿਕਾਰ ਅਤੇ ਧਿਆਨ ਨਹੀਂ ਮਿਲਿਆ। ਇਹੋ ਜਿਹੀ ਇੱਕ ਸ਼ਖਸੀਅਤ ਸਨ ਸਵਰਗੀ ਮੁੱਕੇਬਾਜ਼ ਪਦਮ ਸ਼੍ਰੀ ਕੌਰ ਸਿੰਘ, ਜਿਨ੍ਹਾਂ ਦੇ ਨਾਂ ਇੱਕ ਖਾਸ ਪ੍ਰਾਪਤੀ ਦਰਜ ਸੀ ਕਿ ਉਹ ਉਸ ਸਮੇਂ ਮੁੱਕੇਬਾਜ਼ੀ ਦੇ ਖੇਤਰ ਵਿੱਚ ਚਮਕੇ ਜਦੋਂ ਭਾਰਤ ਇਸ ਖੇਡ ਵਿੱਚ ਜ਼ਿਆਦਾ ਅੱਗੇ ਨਹੀਂ ਸੀ ਵਧਿਆ ਅਤੇ ਮੁੱਕੇਬਾਜ਼ੀ ਦੀ ਦੁਨੀਆ ਵਿੱਚ ਬਹੁਤ ਵੱਡਾ ਨਾਂ ਮੁਹੰਮਦ ਅਲੀ ਦੇ ਨਾਲ ਰਿੰਗ ਵਿੱਚ ਖੜ੍ਹਨ ਵਾਲੇ ਵੀ ਉਹ ਮਾਣਮੱਤੇ punjabi ਖਿਡਾਰੀ ਸਨ। ਸਰਕਾਰਾਂ ਦੀ ਬੇਰੁਖੀ ਦੇ ਆਲਮ ਵਿੱਚ ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੀ ਪ੍ਰਾਪਤੀ ਅੱਜ ਵੀ ਨੌਜਵਾਨਾਂ ਲਈ ਇੱਕ ਪ੍ਰੇਰਨਾ ਦਾ ਸਰੋਤ ਬਣਦੀ ਹੈ।